ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਫੈਡਰਲ ਸਰਕਾਰ ਜੀਵਨ ਦੇ ਹਰ ਇੱਕ ਖੇਤਰ ਦੇ Canadians ਨੂੰ ਰਹਿਣ ਸਹਿਣ ਦੇ ਖਰਚੇ ਦੇ ਵਿੱਚ ਮਦਦ ਕਰਨ ਦੇ ਲਈ ਕਈ ਤਰ੍ਹਾਂ ਦੇ ਲਾਭ ਭੁਗਤਾਨ ਪੇਸ਼ ਕਰਦੀ ਹੈ। ਇਸੇ ਤਹਿਤ ਕੈਨੇਡਾ ਵਾਲਿਆਂ ਨੂੰ ਇੱਕ ਮਹੀਨੇ ਆਰਥਿਕ ਸਹਾਇਤਾ ਦੇ ਰੂਪ ਦੇ ਵਿੱਚ ਸੈਂਕੜੇ ਡਾਲਰ ਮਿਲਣਗੇ। ਜੀ ਹਾਂ, ਕੈਨੇਡਾ ਚਾਈਲਡ ਬੈਨੀਫਿਟ ਅਧੀਨ ਉੱਨੀ ਸਤੰਬਰ ਨੂੰ ਬੈਂਕ ਖਾਤੇ ਦੇ ਵਿੱਚ ਰਕਮ ਪਹੁੰਚ ਜਾਵੇਗੀ ਅਤੇ ਆਮਦਨ ਦੇ ਹਿਸਾਬ ਦੇ ਨਾਲ ਇਹ ਵੱਖੋ ਵੱਖਰੀ ਹੋ ਸਕਦੀ ਹੈ। ਛੇ ਸਾਲ ਤੋਂ ਘੱਟ ਉਮਰ ਵਾਲੇ ਹਰ ਬੱਚੇ ਦੇ ਮਾਪਿਆਂ ਨੂੰ ਸੱਤ ਹਜ਼ਾਰ ਨੌ ਸੌ ਸਤਾਨਵੇਂ ਡਾਲਰ ਸਾਲਾਨਾ ਮਿਲ ਰਹੇ ਨੇ, ਪਰ ਪਰਿਵਾਰ ਦੀ ਆਮਦਨ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਡਾਲਰ ਤੋਂ ਵੱਧ ਨਹੀਂ ਹੋਣੀ ਚਾਹੀਦੀ।
ਦੱਸਦੀਏ, ਸਰਕਾਰ ਦੀ ਵੈਬਸਾਈਟ ਦੇ ਅਨੁਸਾਰ ਕੈਨੇਡਾ ਰੈਵਨਿਊ ਏਜੰਸੀ ਉੱਨੀ ਸਤੰਬਰ ਨੂੰ ਕੈਨੇਡਾ ਚਾਈਲਡ ਬੈਨੀਫਿਟ ਭੁਗਤਾਨ ਕਰੇਗੀ। ਜਿਨ੍ਹਾਂ ਲੋਕਾਂ ਦੀ ਸਾਲ ਦੇ ਲਈ ਕੁੱਲ ਲਾਭ ਰਕਮ ਦੋ ਸੌ ਚਾਲੀ ਡਾਲਰ ਤੋਂ ਘੱਟ ਹੈ, ਉਹਨਾਂ ਨੂੰ ਜੁਲਾਈ ਦੇ ਵਿੱਚ ਮਾਸਿਕ ਭੁਗਤਾਨਾਂ ਦੀ ਬਜਾਏ ਇੱਕ ਮੁਸ਼ਤ ਭੁਗਤਾਨ ਪ੍ਰਾਪਤ ਹੁੰਦਾ ਹੈ। ਜਦੋਂ ਐਡਜਸਟਡ ਪਰਿਵਾਰਕ ਕੁੱਲ ਆਮਦਨ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਡਾਲਰ ਤੋਂ ਵੱਧ ਹੁੰਦੀ ਹੈ ਤਾਂ ਭੁਗਤਾਨ ਹੌਲੀ-ਹੌਲੀ ਘਟ ਜਾਂਦੇ ਨੇ। ਦੱਸਦੀਏ, ਕੈਨੇਡੀਅਨ ਹਰੇਕ ਬੱਚੇ ਦੇ ਲਈ ਵੱਧ ਤੋਂ ਵੱਧ ਕੈਨੇਡਾ ਚਾਈਲਡ ਬੈਨੀਫਿਟ ਪ੍ਰਾਪਤ ਕਰ ਸਕਦੇ ਨੇ ਜੇਕਰ ਉਹਨਾਂ ਦੀ ਐਡਜਸਟ ਪਰਿਵਾਰਕ ਕੁੱਲ ਆਮਦਨ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਡਾਲਰ ਤੋਂ ਘੱਟ ਹੈ। ਪ੍ਰਾਪਤਕਰਤਾਵਾਂ ਨੂੰ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਹੋਣਗੀਆਂ, ਜਿਵੇਂ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਦੀ ਦੇਖਭਾਲ ਦੇ ਲਈ ਮੁੱਖ ਤੌਰ ਉੱਤੇ ਜ਼ਿੰਮੇਵਾਰ ਹੋਣਾ ਅਤੇ ਟੈਕਸ ਉਦੇਸ਼ਾਂ ਦੇ ਲਈ ਕੈਨੇਡੀਅਨ ਨਿਵਾਸੀ ਹੋਣਾ। ਕੁਝ ਸੂਬੇ ਅਤੇ ਪ੍ਰਦੇਸ਼ ਬੱਚਿਆਂ ਦੀ ਪਰਵਰਿਸ਼ ਦੇ ਖਰਚੇ ਵੀ ਮਦਦ ਕਰਨ ਦੇ ਲਈ ਵਾਧੂ ਵਿੱਤੀ ਸਹਾਇਤਾ ਦੀ ਪੇਸ਼ਕਸ਼ ਕਰਦੇ ਨੇ। ਜਿਨ੍ਹਾਂ ਲੋਕਾਂ ਦਾ ਬੱਚਾ ਅਪੰਗਤਾ ਟੈਕਸ ਕ੍ਰੈਡਿਟ ਲਈ ਯੋਗ ਹੈ, ਉਹਨਾਂ ਨੂੰ ਵੀ ਜੁਲਾਈ ਦੋ ਹਜ਼ਾਰ ਪੱਚੀ ਤੋਂ ਜੂਨ ਦੋ ਹਜ਼ਾਰ ਛੱਬੀ ਦੀ ਮਿਆਦ ਲਈ ਤਿੰਨ ਹਜ਼ਾਰ ਚਾਰ ਸੌ ਗਿਆਰਾਂ ਡਾਲਰ ਜਾਂ ਫਿਰ ਦੋ ਸੌ ਚੁਰਾਸੀ ਪੁਆਇੰਟ ਪਚਾਸੀ ਡਾਲਰ ਪ੍ਰਤੀ ਮਹੀਨਾ ਤੱਕ ਦਾ ਬਾਲ ਅਪੰਗਤਾ ਲਾਭ ਵੀ ਮਿਲ ਸਕਦਾ ਹੈ। ਦੱਸਦੀਏ, ਛੇ ਸਾਲ ਤੋਂ ਸਤਾਰਾਂ ਸਾਲ ਤੱਕ ਦੀ ਉਮਰ ਵਾਲੇ ਬੱਚਿਆਂ ਦੇ ਮਾਮਲੇ ਦੇ ਵਿੱਚ ਸਾਲਾਨਾ ਅਦਾਇਗੀ ਛੇ ਹਜ਼ਾਰ ਸੱਤ ਸੌ ਅੜਤਾਲੀ ਡਾਲਰ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਕੈਨੇਡਾ ਡਿਸੇਬਿਲਿਟੀ ਬੈਨੀਫਿਟ ਅਧੀਨ ਯੋਗ Canadians ਨੂੰ ਅਠਾਰਾਂ ਸਤੰਬਰ ਤੱਕ ਤੈਅਸ਼ੁਦਾ ਰਕਮ ਮਿਲ ਸਕਦੀ ਹੈ। ਵੈਟਰਨ ਡਿਸੇਬਿਲਿਟੀ ਪੈਨਸ਼ਨ ਅਧੀਨ ਅਗਲੀ ਅਦਾਇਗੀ ਛੱਬੀ ਸਤੰਬਰ ਨੂੰ ਕੀਤੀ ਜਾਵੇਗੀ। ਕੈਨੇਡਾ ਪੈਨਸ਼ਨ ਪਲਾਨ ਤਹਿਤ ਪੱਚੀ ਸਤੰਬਰ ਨੂੰ ਅਦਾਇਗੀ ਕੀਤੀਆਂ ਜਾਣਗੀਆਂ। ਪੈਨਸ਼ਨ ਦੇ ਰੂਪ ਦੇ ਵਿੱਚ ਮਿਲਣ ਵਾਲੀ ਰਕਮ ਸੰਬੰਧਿਤ Canadians ਦੇ ਵੱਲੋਂ ਕੈਨੇਡਾ ਪੈਨਸ਼ਨ ਪਲਾਨ ਦੇ ਵਿੱਚ ਪਾਈ ਯੋਗਦਾਨ ਅਤੇ ਇਸ ਦੀ ਮਿਆਦ ਉੱਤੇ ਨਿਰਭਰ ਕਰਦੀ ਹੈ। ਪੈਂਹਠ ਸਾਲ ਤੋਂ ਵੱਧ ਉਮਰ ਵਾਲੇ ਬਜ਼ੁਰਗਾਂ ਨੂੰ ਪੱਚੀ ਸਤੰਬਰ ਨੂੰ ਓਲਡ ਏਜ ਸਿਕਿਉਰਿਟੀ ਅਧੀਨ ਅਗਲੀ ਅਦਾਇਗੀ ਕਰ ਦਿੱਤੀ ਜਾਵੇਗੀ। ਜ਼ਿਆਦਾਤਰ Canadians ਦਾ ਨਾਮ ਇਸ ਯੋਜਨਾ ਦੇ ਵਿੱਚ ਖੁਦ ਬਖੁਦ ਦਰਜ ਹੋ ਜਾਂਦਾ ਹੈ, ਪਰ ਜਿਨ੍ਹਾਂ ਨੂੰ ਚੌਂਹਠ ਸਾਲ ਦੀ ਉਮਰ ਤੋਂ ਬਾਅਦ ਸਰਵਿਸ ਕੈਨੇਡਾ ਦਾ ਪੱਤਰ ਨਹੀਂ ਮਿਲਦਾ, ਉਹਨਾਂ ਵਾਸਤੇ ਅਰਜ਼ੀ ਦਾਇਰ ਕਰਨੀ ਲਾਜ਼ਮੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਗੈਰ ਟੈਕਸਯੋਗ ਲਾਭ ਹਰ ਮਹੀਨੇ ਦੇ ਤੀਸਰੇ ਵੀਰਵਾਰ ਨੂੰ ਅਦਾ ਕੀਤਾ ਜਾਂਦਾ ਹੈ। ਜੇਕਰ Canadians ਨੂੰ ਇੱਕ ਜੁਲਾਈ ਤੋਂ ਤੀਹ ਜੂਨ ਤੱਕ ਸਾਲ ਦੇ ਲਈ ਵੱਧ ਤੋਂ ਵੱਧ ਦੋ ਸੌ ਚਾਲੀ ਡਾਲਰ ਜਾਂ ਹਰ ਮਹੀਨੇ ਵੀਹ ਡਾਲਰ ਜਾਂ ਘੱਟ ਪ੍ਰਾਪਤ ਹੁੰਦਾ ਹੈ, ਤਾਂ ਉਹਨਾਂ ਨੂੰ ਮਹੀਨਾਵਾਰ ਭੁਗਤਾਨਾਂ ਦੀ ਬਜਾਏ ਇੱਕ ਮੁਸ਼ਤ ਰਕਮ ਮਿਲੇਗੀ। ਜੁਲਾਈ ਦੋ ਹਜ਼ਾਰ ਪੱਚੀ ਤੋਂ ਜੂਨ ਦੋ ਹਜ਼ਾਰ ਛੱਬੀ ਤੱਕ ਵੱਧ ਤੋਂ ਵੱਧ ਲਾਭ ਚੌਵੀ ਸੌ ਡਾਲਰ ਜਾਂ ਫਿਰ ਦੋ ਸੌ ਡਾਲਰ ਪ੍ਰਤੀ ਮਹੀਨਾ ਹੈ। ਇਹ ਰਕਮ ਮੁਦਰਾ ਸਫੀਤੀ ਦੇ ਲਈ ਐਡਜਸਟ ਕੀਤੀ ਜਾਂਦੀ ਹੈ। ਦਰਅਸਲ ਲਾਭ ਕਿਸੇ ਵਿਅਕਤੀ ਦੀ ਐਡਜਸਟ ਪਰਿਵਾਰਕ ਕੁੱਲ ਆਮਦਨ ਤੇ ਆਧਾਰਿਤ ਹੁੰਦੇ ਨੇ। ਜੇਕਰ ਆਮਦਨ ਇੱਕ ਨਿਸ਼ਚਿਤ ਸੀਮਾ ਤੱਕ ਪਹੁੰਚ ਜਾਂਦੀ ਹੈ ਤਾਂ ਇਹ ਕੱਟ ਜਾਂਦੇ ਨੇ। ਭੁਗਤਾਨ ਪ੍ਰਾਪਤ ਕਰਨ ਦੇ ਲਈ ਲੋਕਾਂ ਦੇ ਕੋਲ ਇੱਕ ਪ੍ਰਮਾਣਿਤ ਅਪੰਗਤਾ ਟੈਕਸ ਕ੍ਰੈਡਿਟ ਹੋਣਾ ਚਾਹੀਦਾ ਹੈ ਅਤੇ ਹੋਰ ਯੋਗਤਾ ਮਾਪਦੰਡਾਂ ਦੇ ਨਾਲ ਹਰ ਸਾਲ ਤੀਹ ਅਪ੍ਰੈਲ ਤੱਕ ਆਪਣੀ ਆਮਦਨ ਟੈਕਸ ਰਿਟਰਨ ਦਾਇਰ ਕੀਤੀ ਹੋਣੀ ਚਾਹੀਦੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਫੈਡਰਲ ਸਰਕਾਰ ਜੀਵਨ ਦੇ ਹਰ ਇੱਕ ਖੇਤਰ ਦੇ Canadians ਨੂੰ ਰਹਿਣ ਸਹਿਣ ਦੇ ਖਰਚੇ ਦੇ ਵਿੱਚ ਮਦਦ ਕਰਨ ਦੇ ਲਈ ਕਈ ਤਰ੍ਹਾਂ ਦੇ ਲਾਭ ਭੁਗਤਾਨ ਪੇਸ਼ ਕਰਦੀ ਹੈ। ਇਸੇ ਤਹਿਤ ਕੈਨੇਡਾ ਵਾਲਿਆਂ ਨੂੰ ਇੱਕ ਮਹੀਨੇ ਆਰਥਿਕ ਸਹਾਇਤਾ ਦੇ ਰੂਪ ਦੇ ਵਿੱਚ ਸੈਂਕੜੇ ਡਾਲਰ ਮਿਲਣਗੇ। ਜੀ ਹਾਂ, ਕੈਨੇਡਾ ਚਾਈਲਡ ਬੈਨੀਫਿਟ ਅਧੀਨ ਉੱਨੀ ਸਤੰਬਰ ਨੂੰ ਬੈਂਕ ਖਾਤੇ ਦੇ ਵਿੱਚ ਰਕਮ ਪਹੁੰਚ ਜਾਵੇਗੀ ਅਤੇ ਆਮਦਨ ਦੇ ਹਿਸਾਬ ਦੇ ਨਾਲ ਇਹ ਵੱਖੋ ਵੱਖਰੀ ਹੋ ਸਕਦੀ ਹੈ। ਛੇ ਸਾਲ ਤੋਂ ਘੱਟ ਉਮਰ ਵਾਲੇ ਹਰ ਬੱਚੇ ਦੇ ਮਾਪਿਆਂ ਨੂੰ ਸੱਤ ਹਜ਼ਾਰ ਨੌ ਸੌ ਸਤਾਨਵੇਂ ਡਾਲਰ ਸਾਲਾਨਾ ਮਿਲ ਰਹੇ ਨੇ, ਪਰ ਪਰਿਵਾਰ ਦੀ ਆਮਦਨ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਡਾਲਰ ਤੋਂ ਵੱਧ ਨਹੀਂ ਹੋਣੀ ਚਾਹੀਦੀ।
ਦੱਸ ਦਈਏ, ਸਰਕਾਰ ਦੀ ਵੈਬਸਾਈਟ ਦੇ ਅਨੁਸਾਰ ਕੈਨੇਡਾ ਰੈਵਨਿਊ ਏਜੰਸੀ ਉੱਨੀ ਸਤੰਬਰ ਨੂੰ ਕੈਨੇਡਾ ਚਾਈਲਡ ਬੈਨੀਫਿਟ ਭੁਗਤਾਨ ਕਰੇਗੀ। ਜਿਨ੍ਹਾਂ ਲੋਕਾਂ ਦੀ ਸਾਲ ਦੇ ਲਈ ਕੁੱਲ ਲਾਭ ਰਕਮ ਦੋ ਸੌ ਚਾਲੀ ਡਾਲਰ ਤੋਂ ਘੱਟ ਹੈ, ਉਹਨਾਂ ਨੂੰ ਜੁਲਾਈ ਦੇ ਵਿੱਚ ਮਾਸਿਕ ਭੁਗਤਾਨਾਂ ਦੀ ਬਜਾਏ ਇੱਕ ਮੁਸ਼ਤ ਭੁਗਤਾਨ ਪ੍ਰਾਪਤ ਹੁੰਦਾ ਹੈ। ਜਦੋਂ ਐਡਜਸਟਡ ਪਰਿਵਾਰਕ ਕੁੱਲ ਆਮਦਨ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਡਾਲਰ ਤੋਂ ਵੱਧ ਹੁੰਦੀ ਹੈ ਤਾਂ ਭੁਗਤਾਨ ਹੌਲੀ-ਹੌਲੀ ਘਟ ਜਾਂਦੇ ਨੇ। ਦੱਸ ਦਈਏ, ਕੈਨੇਡੀਅਨ ਹਰੇਕ ਬੱਚੇ ਦੇ ਲਈ ਵੱਧ ਤੋਂ ਵੱਧ ਕੈਨੇਡਾ ਚਾਈਲਡ ਬੈਨੀਫਿਟ ਪ੍ਰਾਪਤ ਕਰ ਸਕਦੇ ਨੇ ਜੇਕਰ ਉਹਨਾਂ ਦੀ ਐਡਜਸਟ ਪਰਿਵਾਰਕ ਕੁੱਲ ਆਮਦਨ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਡਾਲਰ ਤੋਂ ਘੱਟ ਹੈ। ਪ੍ਰਾਪਤਕਰਤਾਵਾਂ ਨੂੰ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਹੋਣਗੀਆਂ, ਜਿਵੇਂ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਦੀ ਦੇਖਭਾਲ ਦੇ ਲਈ ਮੁੱਖ ਤੌਰ ਉੱਤੇ ਜ਼ਿੰਮੇਵਾਰ ਹੋਣਾ ਅਤੇ ਟੈਕਸ ਉਦੇਸ਼ਾਂ ਦੇ ਲਈ ਕੈਨੇਡੀਅਨ ਨਿਵਾਸੀ ਹੋਣਾ। ਕੁਝ ਸੂਬੇ ਅਤੇ ਪ੍ਰਦੇਸ਼ ਬੱਚਿਆਂ ਦੀ ਪਰਵਰਿਸ਼ ਦੇ ਖਰਚੇ ਵੀ ਮਦਦ ਕਰਨ ਦੇ ਲਈ ਵਾਧੂ ਵਿੱਤੀ ਸਹਾਇਤਾ ਦੀ ਪੇਸ਼ਕਸ਼ ਕਰਦੇ ਨੇ। ਜਿਨ੍ਹਾਂ ਲੋਕਾਂ ਦਾ ਬੱਚਾ ਅਪੰਗਤਾ ਟੈਕਸ ਕ੍ਰੈਡਿਟ ਲਈ ਯੋਗ ਹੈ, ਉਹਨਾਂ ਨੂੰ ਵੀ ਜੁਲਾਈ ਦੋ ਹਜ਼ਾਰ ਪੱਚੀ ਤੋਂ ਜੂਨ ਦੋ ਹਜ਼ਾਰ ਛੱਬੀ ਦੀ ਮਿਆਦ ਲਈ ਤਿੰਨ ਹਜ਼ਾਰ ਚਾਰ ਸੌ ਗਿਆਰਾਂ ਡਾਲਰ ਜਾਂ ਫਿਰ ਦੋ ਸੌ ਚੁਰਾਸੀ ਪੁਆਇੰਟ ਪਚਾਸੀ ਡਾਲਰ ਪ੍ਰਤੀ ਮਹੀਨਾ ਤੱਕ ਦਾ ਬਾਲ ਅਪੰਗਤਾ ਲਾਭ ਵੀ ਮਿਲ ਸਕਦਾ ਹੈ। ਦੱਸ ਦਈਏ, ਛੇ ਸਾਲ ਤੋਂ ਸਤਾਰਾਂ ਸਾਲ ਤੱਕ ਦੀ ਉਮਰ ਵਾਲੇ ਬੱਚਿਆਂ ਦੇ ਮਾਮਲੇ ਦੇ ਵਿੱਚ ਸਾਲਾਨਾ ਅਦਾਇਗੀ ਛੇ ਹਜ਼ਾਰ ਸੱਤ ਸੌ ਅੜਤਾਲੀ ਡਾਲਰ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਕੈਨੇਡਾ ਡਿਸੇਬਿਲਿਟੀ ਬੈਨੀਫਿਟ ਅਧੀਨ ਯੋਗ Canadians ਨੂੰ ਅਠਾਰਾਂ ਸਤੰਬਰ ਤੱਕ ਤੈਅਸ਼ੁਦਾ ਰਕਮ ਮਿਲ ਸਕਦੀ ਹੈ। ਵੈਟਰਨ ਡਿਸੇਬਿਲਿਟੀ ਪੈਨਸ਼ਨ ਅਧੀਨ ਅਗਲੀ ਅਦਾਇਗੀ ਛੱਬੀ ਸਤੰਬਰ ਨੂੰ ਕੀਤੀ ਜਾਵੇਗੀ। ਕੈਨੇਡਾ ਪੈਨਸ਼ਨ ਪਲਾਨ ਤਹਿਤ ਪੱਚੀ ਸਤੰਬਰ ਨੂੰ ਅਦਾਇਗੀ ਕੀਤੀਆਂ ਜਾਣਗੀਆਂ। ਪੈਨਸ਼ਨ ਦੇ ਰੂਪ ਦੇ ਵਿੱਚ ਮਿਲਣ ਵਾਲੀ ਰਕਮ ਸੰਬੰਧਿਤ Canadians ਦੇ ਵੱਲੋਂ ਕੈਨੇਡਾ ਪੈਨਸ਼ਨ ਪਲਾਨ ਦੇ ਵਿੱਚ ਪਾਈ ਯੋਗਦਾਨ ਅਤੇ ਇਸ ਦੀ ਮਿਆਦ ਉੱਤੇ ਨਿਰਭਰ ਕਰਦੀ ਹੈ। ਪੈਂਹਠ ਸਾਲ ਤੋਂ ਵੱਧ ਉਮਰ ਵਾਲੇ ਬਜ਼ੁਰਗਾਂ ਨੂੰ ਪੱਚੀ ਸਤੰਬਰ ਨੂੰ ਓਲਡ ਏਜ ਸਿਕਿਉਰਿਟੀ ਅਧੀਨ ਅਗਲੀ ਅਦਾਇਗੀ ਕਰ ਦਿੱਤੀ ਜਾਵੇਗੀ। ਜ਼ਿਆਦਾਤਰ Canadians ਦਾ ਨਾਮ ਇਸ ਯੋਜਨਾ ਦੇ ਵਿੱਚ ਖੁਦ ਬ ਖੁਦ ਦਰਜ ਹੋ ਜਾਂਦਾ ਹੈ, ਪਰ ਜਿਨ੍ਹਾਂ ਨੂੰ ਚੌਂਹਠ ਸਾਲ ਦੀ ਉਮਰ ਤੋਂ ਬਾਅਦ ਸਰਵਿਸ ਕੈਨੇਡਾ ਦਾ ਪੱਤਰ ਨਹੀਂ ਮਿਲਦਾ, ਉਹਨਾਂ ਵਾਸਤੇ ਅਰਜ਼ੀ ਦਾਇਰ ਕਰਨੀ ਲਾਜ਼ਮੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਗੈਰ ਟੈਕਸਯੋਗ ਲਾਭ ਹਰ ਮਹੀਨੇ ਦੇ ਤੀਸਰੇ ਵੀਰਵਾਰ ਨੂੰ ਅਦਾ ਕੀਤਾ ਜਾਂਦਾ ਹੈ। ਜੇਕਰ Canadians ਨੂੰ ਇੱਕ ਜੁਲਾਈ ਤੋਂ ਤੀਹ ਜੂਨ ਤੱਕ ਸਾਲ ਦੇ ਲਈ ਵੱਧ ਤੋਂ ਵੱਧ ਦੋ ਸੌ ਚਾਲੀ ਡਾਲਰ ਜਾਂ ਹਰ ਮਹੀਨੇ ਵੀਹ ਡਾਲਰ ਜਾਂ ਘੱਟ ਪ੍ਰਾਪਤ ਹੁੰਦਾ ਹੈ, ਤਾਂ ਉਹਨਾਂ ਨੂੰ ਮਹੀਨਾਵਾਰ ਭੁਗਤਾਨਾਂ ਦੀ ਬਜਾਏ ਇੱਕ ਮੁਸ਼ਤ ਰਕਮ ਮਿਲੇਗੀ। ਜੁਲਾਈ ਦੋ ਹਜ਼ਾਰ ਪੱਚੀ ਤੋਂ ਜੂਨ ਦੋ ਹਜ਼ਾਰ ਛੱਬੀ ਤੱਕ ਵੱਧ ਤੋਂ ਵੱਧ ਲਾਭ ਚੌਵੀ ਸੌ ਡਾਲਰ ਜਾਂ ਫਿਰ ਦੋ ਸੌ ਡਾਲਰ ਪ੍ਰਤੀ ਮਹੀਨਾ ਹੈ। ਇਹ ਰਕਮ ਮੁਦਰਾ ਸਫੀਤੀ ਦੇ ਲਈ ਐਡਜਸਟ ਕੀਤੀ ਜਾਂਦੀ ਹੈ। ਦਰਅਸਲ ਲਾਭ ਕਿਸੇ ਵਿਅਕਤੀ ਦੀ ਐਡਜਸਟ ਪਰਿਵਾਰਕ ਕੁੱਲ ਆਮਦਨ ਤੇ ਆਧਾਰਿਤ ਹੁੰਦੇ ਨੇ। ਜੇਕਰ ਆਮਦਨ ਇੱਕ ਨਿਸ਼ਚਿਤ ਸੀਮਾ ਤੱਕ ਪਹੁੰਚ ਜਾਂਦੀ ਹੈ ਤਾਂ ਇਹ ਘਟ ਜਾਂਦੇ ਨੇ।
ਭੁਗਤਾਨ ਪ੍ਰਾਪਤ ਕਰਨ ਦੇ ਲਈ ਲੋਕਾਂ ਦੇ ਕੋਲ ਇੱਕ ਪ੍ਰਮਾਣਿਤ ਅਪੰਗਤਾ ਟੈਕਸ ਕ੍ਰੈਡਿਟ ਹੋਣਾ ਚਾਹੀਦਾ ਹੈ ਅਤੇ ਹੋਰ ਯੋਗਤਾ ਮਾਪਦੰਡਾਂ ਦੇ ਨਾਲ ਹਰ ਸਾਲ ਤੀਹ ਅਪ੍ਰੈਲ ਤੱਕ ਆਪਣੀ ਆਮਦਨ ਟੈਕਸ ਰਿਟਰਨ ਦਾਇਰ ਕੀਤੀ ਹੋਣੀ ਚਾਹੀਦੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਫੈਡਰਲ ਸਰਕਾਰ ਜੀਵਨ ਦੇ ਹਰ ਇੱਕ ਖੇਤਰ ਦੇ Canadians ਨੂੰ ਰਹਿਣ ਸਹਿਣ ਦੇ ਖਰਚੇ ਦੇ ਵਿੱਚ ਮਦਦ ਕਰਨ ਦੇ ਲਈ ਕਈ ਤਰ੍ਹਾਂ ਦੇ ਲਾਭ ਭੁਗਤਾਨ ਪੇਸ਼ ਕਰਦੀ ਹੈ। ਇਸੇ ਤਹਿਤ ਕੈਨੇਡਾ ਵਾਲਿਆਂ ਨੂੰ ਇੱਕ ਮਹੀਨੇ ਆਰਥਿਕ ਸਹਾਇਤਾ ਦੇ ਰੂਪ ਦੇ ਵਿੱਚ ਸੈਂਕੜੇ ਡਾਲਰ ਮਿਲਣਗੇ। ਜੀ ਹਾਂ, ਕੈਨੇਡਾ ਚਾਈਲਡ ਬੈਨੀਫਿਟ ਅਧੀਨ ਉੱਨੀ ਸਤੰਬਰ ਨੂੰ ਬੈਂਕ ਖਾਤੇ ਦੇ ਵਿੱਚ ਰਕਮ ਪਹੁੰਚ ਜਾਵੇਗੀ ਅਤੇ ਆਮਦਨ ਦੇ ਹਿਸਾਬ ਦੇ ਨਾਲ ਇਹ ਵੱਖੋ ਵੱਖਰੀ ਹੋ ਸਕਦੀ ਹੈ। ਛੇ ਸਾਲ ਤੋਂ ਘੱਟ ਉਮਰ ਵਾਲੇ ਹਰ ਬੱਚੇ ਦੇ ਮਾਪਿਆਂ ਨੂੰ ਸੱਤ ਹਜ਼ਾਰ ਨੌ ਸੌ ਸਤਾਨਵੇਂ ਡਾਲਰ ਸਾਲਾਨਾ ਮਿਲ ਰਹੇ ਨੇ, ਪਰ ਪਰਿਵਾਰ ਦੀ ਆਮਦਨ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਡਾਲਰ ਤੋਂ ਵੱਧ ਨਹੀਂ ਹੋਣੀ ਚਾਹੀਦੀ।
ਦੱਸ ਦਈਏ, ਸਰਕਾਰ ਦੀ ਵੈਬਸਾਈਟ ਦੇ ਅਨੁਸਾਰ ਕੈਨੇਡਾ ਰੈਵਨਿਊ ਏਜੰਸੀ ਉੱਨੀ ਸਤੰਬਰ ਨੂੰ ਕੈਨੇਡਾ ਚਾਈਲਡ ਬੈਨੀਫਿਟ ਭੁਗਤਾਨ ਕਰੇਗੀ। ਜਿਨ੍ਹਾਂ ਲੋਕਾਂ ਦੀ ਸਾਲ ਦੇ ਲਈ ਕੁੱਲ ਲਾਭ ਰਕਮ ਦੋ ਸੌ ਚਾਲੀ ਡਾਲਰ ਤੋਂ ਘੱਟ ਹੈ, ਉਹਨਾਂ ਨੂੰ ਜੁਲਾਈ ਦੇ ਵਿੱਚ ਮਾਸਿਕ ਭੁਗਤਾਨਾਂ ਦੀ ਬਜਾਏ ਇੱਕ ਮੁਸ਼ਤ ਭੁਗਤਾਨ ਪ੍ਰਾਪਤ ਹੁੰਦਾ ਹੈ। ਜਦੋਂ ਐਡਜਸਟਡ ਪਰਿਵਾਰਕ ਕੁੱਲ ਆਮਦਨ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਡਾਲਰ ਤੋਂ ਵੱਧ ਹੁੰਦੀ ਹੈ ਤਾਂ ਭੁਗਤਾਨ ਹੌਲੀ-ਹੌਲੀ ਘਟ ਜਾਂਦੇ ਨੇ। ਦੱਸ ਦਈਏ, ਕੈਨੇਡੀਅਨ ਹਰੇਕ ਬੱਚੇ ਦੇ ਲਈ ਵੱਧ ਤੋਂ ਵੱਧ ਕੈਨੇਡਾ ਚਾਈਲਡ ਬੈਨੀਫਿਟ ਪ੍ਰਾਪਤ ਕਰ ਸਕਦੇ ਨੇ ਜੇਕਰ ਉਹਨਾਂ ਦੀ ਐਡਜਸਟ ਪਰਿਵਾਰਕ ਕੁੱਲ ਆਮਦਨ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਡਾਲਰ ਤੋਂ ਘੱਟ ਹੈ। ਪ੍ਰਾਪਤਕਰਤਾਵਾਂ ਨੂੰ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਹੋਣਗੀਆਂ, ਜਿਵੇਂ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਦੀ ਦੇਖਭਾਲ ਦੇ ਲਈ ਮੁੱਖ ਤੌਰ ਉੱਤੇ ਜ਼ਿੰਮੇਵਾਰ ਹੋਣਾ ਅਤੇ ਟੈਕਸ ਉਦੇਸ਼ਾਂ ਦੇ ਲਈ ਕੈਨੇਡੀਅਨ ਨਿਵਾਸੀ ਹੋਣਾ। ਕੁਝ ਸੂਬੇ ਅਤੇ ਪ੍ਰਦੇਸ਼ ਬੱਚਿਆਂ ਦੀ ਪਰਵਰਿਸ਼ ਦੇ ਖਰਚੇ ਵੀ ਮਦਦ ਕਰਨ ਦੇ ਲਈ ਵਾਧੂ ਵਿੱਤੀ ਸਹਾਇਤਾ ਦੀ ਪੇਸ਼ਕਸ਼ ਕਰਦੇ ਨੇ। ਜਿਨ੍ਹਾਂ ਲੋਕਾਂ ਦਾ ਬੱਚਾ ਅਪੰਗਤਾ ਟੈਕਸ ਕ੍ਰੈਡਿਟ ਲਈ ਯੋਗ ਹੈ, ਉਹਨਾਂ ਨੂੰ ਵੀ ਜੁਲਾਈ ਦੋ ਹਜ਼ਾਰ ਪੱਚੀ ਤੋਂ ਜੂਨ ਦੋ ਹਜ਼ਾਰ ਛੱਬੀ ਦੀ ਮਿਆਦ ਲਈ ਤਿੰਨ ਹਜ਼ਾਰ ਚਾਰ ਸੌ ਗਿਆਰਾਂ ਡਾਲਰ ਜਾਂ ਫਿਰ ਦੋ ਸੌ ਚੁਰਾਸੀ ਪੁਆਇੰਟ ਪਚਾਸੀ ਡਾਲਰ ਪ੍ਰਤੀ ਮਹੀਨਾ ਤੱਕ ਦਾ ਬਾਲ ਅਪੰਗਤਾ ਲਾਭ ਵੀ ਮਿਲ ਸਕਦਾ ਹੈ। ਦੱਸ ਦਈਏ, ਛੇ ਸਾਲ ਤੋਂ ਸਤਾਰਾਂ ਸਾਲ ਤੱਕ ਦੀ ਉਮਰ ਵਾਲੇ ਬੱਚਿਆਂ ਦੇ ਮਾਮਲੇ ਦੇ ਵਿੱਚ ਸਾਲਾਨਾ ਅਦਾਇਗੀ ਛੇ ਹਜ਼ਾਰ ਸੱਤ ਸੌ ਅੜਤਾਲੀ ਡਾਲਰ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਕੈਨੇਡਾ ਡਿਸੇਬਿਲਿਟੀ ਬੈਨੀਫਿਟ ਅਧੀਨ ਯੋਗ Canadians ਨੂੰ ਅਠਾਰਾਂ ਸਤੰਬਰ ਤੱਕ ਤੈਅਸ਼ੁਦਾ ਰਕਮ ਮਿਲ ਸਕਦੀ ਹੈ। ਵੈਟਰਨ ਡਿਸੇਬਿਲਿਟੀ ਪੈਨਸ਼ਨ ਅਧੀਨ ਅਗਲੀ ਅਦਾਇਗੀ ਛੱਬੀ ਸਤੰਬਰ ਨੂੰ ਕੀਤੀ ਜਾਵੇਗੀ। ਕੈਨੇਡਾ ਪੈਨਸ਼ਨ ਪਲਾਨ ਤਹਿਤ ਪੱਚੀ ਸਤੰਬਰ ਨੂੰ ਅਦਾਇਗੀ ਕੀਤੀਆਂ ਜਾਣਗੀਆਂ। ਪੈਨਸ਼ਨ ਦੇ ਰੂਪ ਦੇ ਵਿੱਚ ਮਿਲਣ ਵਾਲੀ ਰਕਮ ਸੰਬੰਧਿਤ Canadians ਦੇ ਵੱਲੋਂ ਕੈਨੇਡਾ ਪੈਨਸ਼ਨ ਪਲਾਨ ਦੇ ਵਿੱਚ ਪਾਈ ਯੋਗਦਾਨ ਅਤੇ ਇਸ ਦੀ ਮਿਆਦ ਉੱਤੇ ਨਿਰਭਰ ਕਰਦੀ ਹੈ। ਪੈਂਹਠ ਸਾਲ ਤੋਂ ਵੱਧ ਉਮਰ ਵਾਲੇ ਬਜ਼ੁਰਗਾਂ ਨੂੰ ਪੱਚੀ ਸਤੰਬਰ ਨੂੰ ਓਲਡ ਏਜ ਸਿਕਿਉਰਿਟੀ ਅਧੀਨ ਅਗਲੀ ਅਦਾਇਗੀ ਕਰ ਦਿੱਤੀ ਜਾਵੇਗੀ। ਜ਼ਿਆਦਾਤਰ Canadians ਦਾ ਨਾਮ ਇਸ ਯੋਜਨਾ ਦੇ ਵਿੱਚ ਖੁਦ ਬ ਖੁਦ ਦਰਜ ਹੋ ਜਾਂਦਾ ਹੈ, ਪਰ ਜਿਨ੍ਹਾਂ ਨੂੰ ਚੌਂਹਠ ਸਾਲ ਦੀ ਉਮਰ ਤੋਂ ਬਾਅਦ ਸਰਵਿਸ ਕੈਨੇਡਾ ਦਾ ਪੱਤਰ ਨਹੀਂ ਮਿਲਦਾ, ਉਹਨਾਂ ਵਾਸਤੇ ਅਰਜ਼ੀ ਦਾਇਰ ਕਰਨੀ ਲਾਜ਼ਮੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਗੈਰ ਟੈਕਸਯੋਗ ਲਾਭ ਹਰ ਮਹੀਨੇ ਦੇ ਤੀਸਰੇ ਵੀਰਵਾਰ ਨੂੰ ਅਦਾ ਕੀਤਾ ਜਾਂਦਾ ਹੈ। ਜੇਕਰ Canadians ਨੂੰ ਇੱਕ ਜੁਲਾਈ ਤੋਂ ਤੀਹ ਜੂਨ ਤੱਕ ਸਾਲ ਦੇ ਲਈ ਵੱਧ ਤੋਂ ਵੱਧ ਦੋ ਸੌ ਚਾਲੀ ਡਾਲਰ ਜਾਂ ਹਰ ਮਹੀਨੇ ਵੀਹ ਡਾਲਰ ਜਾਂ ਘੱਟ ਪ੍ਰਾਪਤ ਹੁੰਦਾ ਹੈ, ਤਾਂ ਉਹਨਾਂ ਨੂੰ ਮਹੀਨਾਵਾਰ ਭੁਗਤਾਨਾਂ ਦੀ ਬਜਾਏ ਇੱਕ ਮੁਸ਼ਤ ਰਕਮ ਮਿਲੇਗੀ। ਜੁਲਾਈ ਦੋ ਹਜ਼ਾਰ ਪੱਚੀ ਤੋਂ ਜੂਨ ਦੋ ਹਜ਼ਾਰ ਛੱਬੀ ਤੱਕ ਵੱਧ ਤੋਂ ਵੱਧ ਲਾਭ ਚੌਵੀ ਸੌ ਡਾਲਰ ਜਾਂ ਫਿਰ ਦੋ ਸੌ ਡਾਲਰ ਪ੍ਰਤੀ ਮਹੀਨਾ ਹੈ। ਇਹ ਰਕਮ ਮੁਦਰਾ ਸਫੀਤੀ ਦੇ ਲਈ ਐਡਜਸਟ ਕੀਤੀ ਜਾਂਦੀ ਹੈ। ਦਰਅਸਲ ਲਾਭ ਕਿਸੇ ਵਿਅਕਤੀ ਦੀ ਐਡਜਸਟ ਪਰਿਵਾਰਕ ਕੁੱਲ ਆਮਦਨ ਤੇ ਆਧਾਰਿਤ ਹੁੰਦੇ ਨੇ। ਜੇਕਰ ਆਮਦਨ ਇੱਕ ਨਿਸ਼ਚਿਤ ਸੀਮਾ ਤੱਕ ਪਹੁੰਚ ਜਾਂਦੀ ਹੈ ਤਾਂ ਇਹ ਕੱਟ ਜਾਂਦੇ ਨੇ। ਭੁਗਤਾਨ ਪ੍ਰਾਪਤ ਕਰਨ ਦੇ ਲਈ ਲੋਕਾਂ ਦੇ ਕੋਲ ਇੱਕ ਪ੍ਰਮਾਣਿਤ ਅਪੰਗਤਾ ਟੈਕਸ ਕ੍ਰੈਡਿਟ ਹੋਣਾ ਚਾਹੀਦਾ ਹੈ ਅਤੇ ਹੋਰ ਯੋਗਤਾ ਮਾਪਦੰਡਾਂ ਦੇ ਨਾਲ ਹਰ ਸਾਲ ਤੀਹ ਅਪ੍ਰੈਲ ਤੱਕ ਆਪਣੀ ਆਮਦਨ ਟੈਕਸ ਰਿਟਰਨ ਦਾਇਰ ਕੀਤੀ ਹੋਣੀ ਚਾਹੀਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।